ਇਪੋਇਕ ਤੁਹਾਨੂੰ ਅੱਜ ਵਿਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਅੱਜ ਇਸ ਸ਼ੁਭ ਦਿਨ ਤੇ ਮੈਂ ਜੀ ਗੁਰਦੁਆਰਾ ਟਾਲੀ ਸਾਹਿਬ ਅਸ਼ੀਰਵਾਦ ਲੈਣ ਆਇਆ ਮੇਰੇ ਨਾਲ ਜ਼ਿਲ੍ਹਾ ਦੇ ਅਖੀਨ ਸਾਡੇ ਦਾਸਪੁਰ ਦੇ ਇੰਚਾਰਜ ਬਗੇਲ ਜੀ ਸਭ ਲੋਗ ਅੱਜ ਸ਼ੀਖ ਬਦ ਲੈਣ ਆਏ ਤੇ ਇਹ ਕਿ ਅੱਜ ਦਾ ਬੜਾ ਸ਼ੁਭ ਦਿਨ ਆ ਕਰਦੇ ਸੀ ਦੇਖਿਆ ਜਾ ਰਿਹਾ ਕਿ ਜਿਹੜਾ ਜਿਹੜੀ ਪਸਾੜਾ ਵੱਲੋਂ ਹਰ ਤਰ੍ਹਾਂ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਉਹ ਕਿ ਕਰਨਾ ਚਾਹੁੰਦਾ ਮੈਂ ਦੇਖੋ ਕਿਸਾਨ ਵੀ ਆਪਣੇ ਪਰਿਵਾਰ ਦੇ ਉਹ ਮੈਂ ਵੀ ਕਿਸਾਨੀ ਤੋਂ ਆ ਮੈਂ ਵੀ ਕਿਸਾਨ ਪਰਿਵਾਰ ਤੋਂ ਆ ਕੋਈ ਅਸੀਂ ਗੱਲ ਨਹੀਂ ਉਹਦੇ ਚਾਹਣੇ ਇਹਨਾਂ ਦਾ ਕੋਈ ਹੱਲ ਹੋ ਜਾਏ ਕੋਈ ਸਰਕਾਰ ਚਾਹਦੀ ਵੀ ਆ ਕੋਈ 5 ਫਸਲ ਦੇ ਐਮ ਐਸ ਬੀ ਸਰਕਾਰ ਮੰਨੀ ਵੀ ਆ ਤੇ ਮੁਰਕੇ ਬਿਠਾ ਕੇ ਉਹਨਾਂ ਕੋਈ ਹੱਲ ਕਰਨਾ ਚਾਹੀਦਾ ਦੇਖੋ ਕਿਸ ਘਰ ਤੇ ਚਾਰ ਪਰਿਵਾਰ ਪਰਿਵਾਰ ਵਿੱਚ ਤੋਂ ਦੋ ਪਰਿਵਾਰਾਂ ਆਪਸ ਵਿੱਚ ਉਹਨਾਂ ਦੇ ਖੋਈ ਜਾਂਦੀ ਮਾਰੇ ਮੁੱਟੀ ਕਰਕੇ ਤੇ ਬੈਠ ਕੇ ਮੁਕ ਗੱਲ ਬੁੱਕੜੀ ਚੇਂਜ ਕਰਕੇ ਤੇ ਕਿਦਾਰੀ ਆ ਤੇ ਗਰਮ ਲਖਣਾਂ ਨੇ ਉਹਦੇ ਵਿੱਚ ਕਿਤਾ ਦੇਖੋ ਚੋਣਾਂ ਤੁਹਾਨੂੰ ਪਤਾ ਹੀ ਹੈ ਇਹ ਕਰਕੇ ਅੱਜ ਹਰ ਕੋਈ ਚਾਹੇ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਕਿ ਉਹਦੇ ਨਾਲ ਕਰੀਏ ਪਰ ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ 5 ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ ਅੱਜ ਵੀ 2 ਸਾਲ ਹੋ ਗਏ ਤੁਹਾਡੇ ਸਾਹਮਣੇ ਕੋਈ ਡਿਵੈਲਪਮੈਂਟ ਨਹੀਂ ਹੋਈ ਇਸ ਕਰਕੇ ਪੰਜਾਬ ਦਾ ਨੁਕਸਾਨ ਹੀ ਹੋਇਆ ਹੈ ਔਰ ਚਾਹੀਦਾ ਹੈ ਪੰਜਾਬ 'ਚ ਦੇਖੋ ਜੇ ਸੈਂਟਰ 'ਚ ਸਰਕਾਰ ਬੀਜੇਪੀ ਹੈ ਤੇ ਪੰਜਾਬ 'ਚ ਵੀ ਸਰਕਾਰ ਬੀਜੇਪੀ ਦੀ ਆਣੀ ਚਾਹੀਦੀ ਹੈ ਐਮਪੀ ਤੋਂ ਬੀਜੇਪੀ ਜਿੱਤਣਾ ਚਾਹੀਦਾ ਆਗੀ ਡਿਵੈਲਪਮੈਂਟ ਹੋਣੀ ਚਾਹੀਦੀ ਜੇ ਤੁਸੀਂ ਜਿੱਦ ਕੇ ਜਾਂਦੇ ਹੋ ਮੰਨ ਲਓ ਕਿ ਇਹ ਤੁਹਾਡੇ ਜਿਹੜੇ ਵਾਦੇ ਪੂਰੇ ਕੀਆਲੇ ਨੇ ਦੇਖੋ ਉਧਰ ਜਿਹੜਾ ਆਪਾਂ ਜਿੱਦਾਂ 9 9 ਦੀ 9 ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾ ਗਏ ਉਹਨਾਂ ਨੂੰ ਬਿਠਾ ਕੇ ਤੇ ਆਪਾਂ ਇਹ ਕਿ ਇਹੜੀ-ਇਹੜੀਆਂ ਮੰਗਾਂ ਲੋਕਾਂ ਦੀਆਂ ਨੇ ਪਹਿਲੇ ਹਾਰ ਦੇ ਦਿਆ ਹੁਣ ਕਾਦੀਆਂ ਆ ਉਥੇ ਜਿਹੜੀ ਬਿੱਲ ਆ ਉਹਦਾ ਮਸਲਾ ਬੜੀ ਦੇ ਦੋ ਉਹਦੇ ਇਤੂਆ ਕੋਈ ਹੈਲਥ ਦਾ ਕੋਈ ਚੰਗਾ ਹਸਪਤਾਲ ਕੋ ਖੁੱਲਣਾ ਚਾਹੀਦਾ ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀ ਮ ਕੋਈ ਇਦਾਂ ਦੀ ਕੁਝ ਹੋਣਾ ਚਾਹੀਦਾ ਕਰਕੇ तो पहले भी इस मिल वास्तव विनोद खन्ना जी ने प्रयास किया और पैसे भी लेंद और मिल थोड़ी देर चली लेकिन अगे प्रयास करा फिर तो मिल चला